ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਅਮਰ ਸ਼ਹੀਦ, ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ ਹੋਣਾਂ ਦਾ ਪਵਿੱਤਰ ਅਸਥਾਨ, ਨਗਰ ਪੱਖੋਪੁਰ। ਸਾਧ ਸੰਗਤ ਜੀ, ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਆ। ਇਹ ਅਸੀਂ ਕੋਈ ਬਾਹਰੋਂ ਗ੍ਰੰਥੀ ਨਹੀਂ ਰੱਖਿਆ ਸਾਧ ਸੰਗਤ ਜੀ, ਇਹ ਸਾਡੇ ਪਿੰਡ ਦੇ ਹੀ ਬੱਚੇ ਜੋ ਬਾਬਾ ਬਹਾਦਰ ਸਿੰਘ ਦੇ ਤਿਆਰ ਕੀਤੇ ਹੋਏ ਆ। ਬਾਬਾ ਬਹਾਦਰ ਸਿੰਘ ਹੋਣਾਂ ਦੀ ਖੁਦ ਜਿਹੜੀ ਸੰਥਿਆ ਉਹ ਟਕਸਾਲ ਦੀ ਹੋਈ ਆ। ਟਕਸਾਲ ਦੇ ਵਿੱਚ ਉਹਨਾਂ 4-5 ਸਾਲ ਲਾਏ ਆ ਤੇ ਸਤਿਗੁਰਾਂ ਨੇ ਸਾਡੇ 'ਤੇ ਤਰਸ ਕਰਕੇ, ਰਹਿਮਤ ਕਰਕੇ 2014 ਦੇ ਵਿੱਚ ਬਾਬਾ ਬਹਾਦਰ ਸਿੰਘ ਸਾਡੇ ਨਗਰ ਆਏ ਸਨ। ਤੇ ਸਾਧ ਸੰਗਤ ਜੀ, ਉਹਨਾਂ ਦੀ ਰਹਿਮਤ ਦਾ ਸਦਕਾ ਹੀ ਸਾਡੇ ਨਗਰ 'ਤੇ ਰਹਿਮਤ ਹੋਈ ਆ, ਇਲਾਕੇ 'ਤੇ ਵੀ ਰਹਿਮਤ ਹੋਈ ਆ। ਹੁਣ ਬਾਬਾ ਬਹਾਦਰ ਸਿੰਘ ਜੀ ਚੋਹਲਾ ਸਾਹਿਬ ਕਲਾਸ ਲਾਉਂਦੇ ਆ ਬੱਚਿਆਂ ਦੀ, 60-70 ਬੱਚੇ ਸੰਥਿਆ ਕਰਦੇ ਆ ਸਾਧ ਸੰਗਤ ਜੀ। ਤੇ ਬੜੀ ਮਹਾਨ ਕਿਰਪਾ ਹੋਈ ਆ ਸਤਿਗੁਰਾਂ ਦੀ, ਕਿਉਂਕਿ ਗੁਰਬਾਣੀ ਪੱਖੋਂ ਆਪਾਂ ਆਪਣਾ ਪੰਥ ਬਹੁਤ ਸੰਥਿਆ ਲੈਣ ਤੋਂ ਬਹੁਤ ਪਿੱਛੇ ਰਹਿ ਗਿਆ ਵਾ, ਕਿਉਂਕਿ ਆਪਾਂ ਆਪ ਹੀ ਜਿੰਨੀ ਕੁ ਆਪਾਂ ਨੂੰ ਮੱਤ ਹੁੰਦੀ ਆ ਆਪਾਂ ਪੜ੍ਹਦੇ ਹਾਂ, ਤੇ ਪਰ ਸੰਥਿਆ ਤੋਂ ਬਿਨਾਂ ਜਿਹੜੀ ਗੱਲ ਨਹੀਂ ਬਣਦੀ। ਜਿੰਨਾ ਮਰਜ਼ੀ ਕੋਈ MA ਕੀਤੀ ਹੋਵੇ, ਕਿਸੇ ਨੇ BA ਕੀਤੀ ਹੋਵੇ, ਪਰ ਜਿੰਨਾ ਚਿਰ ਸਾਧ ਸੰਗਤ ਜੀ ਸੰਥਿਆ ਨਹੀਂ ਹੁੰਦੀ, ਓਨਾ ਚਿਰ ਜਿਹੜੀ ਗੁਰਬਾਣੀ ਸ਼ੁੱਧ ਨਹੀਂ ਹੁੰਦੀ ਆਪਣੀ। ਤੇ ਸਾਧ ਸੰਗਤ ਜੀ, ਇਹ ਬਾਬਾ ਬਹਾਦਰ ਸਿੰਘ ਹੋਣਾਂ ਨੇ ਬੱਚੇ ਜੋ ਪ੍ਰੇਰੇ ਆ, ਉਹਨਾਂ ਦੀ ਰਹਿਮਤ ਸਦਕਾ ਕੱਲ੍ਹ ਸ਼ਾਮੀਂ ਮੈਂ ਵੇਖ ਰਿਹਾ ਸਾਂ ਕਿ ਬੱਚੇ ਜਿਹੜੇ ਆਪਾਂ ਸੁੱਖ ਆਸਣ ਜਦੋਂ ਕਰਦੇ ਹਾਂ, ਰੁਮਾਲਾ ਸਾਹਿਬ ਦੀ ਜਦੋਂ ਆਪਾਂ ਤਹਿ ਲਾਉਂਦੇ ਹਾਂ ਨਾ, ਤੇ ਅਕਸਰ ਹੀ ਆਪਾਂ ਮਤਲਬ ਆਪਣੇ ਕੱਪੜਿਆਂ ਨਾਲ, ਆਪਣੇ ਅੰਗਾਂ ਨਾਲ ਲਾ ਲੈਂਦੇ ਹਾਂ। ਤੇ ਕੱਲ੍ਹ ਮੈਂ ਵੇਖਿਆ ਛੋਟਾ ਜਿਹਾ ਬੱਚਾ ਇੱਕ ਸੇਵਾ ਕਰ ਰਿਹਾ ਸੀ ਸ਼ਾਮੀਂ, ਤੇ ਉਹਨੇ ਰੁਮਾਲਾ ਸਾਹਿਬ ਪਤਾ ਕਿੱਦਾਂ ਜੋੜਿਆ ਸਾਧ ਸੰਗਤ ਜੀ? ਉਹਨੇ ਜਿਵੇਂ ਇੱਥੋਂ ਰੁਮਾਲਾ ਸਾਹਿਬ ਫੜਿਆ ਮਹਾਰਾਜ ਤੋਂ, ਤੇ ਇੱਥੇ ਰੱਖ ਕੇ ਉਹਨੇ ਦੋਹਰਾ ਕਰਕੇ ਤੇ ਆਹ ਬੰਨੀ 'ਤੇ ਰੱਖ ਕੇ ਰੁਮਾਲਾ ਸਾਹਿਬ ਜੋੜਿਆ ਵਾ। ਮੈਨੂੰ ਵੇਖ ਕੇ ਬੜੀ ਹੈਰਾਨੀ ਹੋਈ ਵੀ ਵੇਖੋ ਕਿੱਥੇ ਕਿੱਥੇ ਸਾਡੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਆਉਣ ਦਾ ਨਹੀਂ ਪਤਾ ਹੁੰਦਾ ਸੀ, ਆ ਕੇ ਬਹਿਣਾ ਕਿੱਦਾਂ, ਖਲੋਣਾ ਕਿੱਦਾਂ ਵਾ। ਤੇ ਵੇਖੋ ਇਹ ਇੱਕ ਕਿਸੇ ਨੂੰ ਪ੍ਰੇਰ ਦੇਣਾ, ਕਿਸੇ ਨੂੰ ਸਿੱਖਿਆ ਦੇ ਦੇਣੀ ਤੇ ਕਿੰਨਾ ਉਹਦਾ ਵੱਡਾ ਅਸਰ ਪੈਂਦਾ ਵਾ। ਤੇ ਜਿਹੜੇ ਬੱਚੇ ਮਹਾਰਾਜ ਦੀ ਹਜ਼ੂਰੀ ਜਾ ਕੇ ਸੇਵਾ ਕਰਦੇ ਆ ਸਾਧ ਸੰਗਤ ਜੀ, ਉਹ ਜਦੋਂ ਨਮਸਕਾਰ ਕਰਦੇ ਆ ਤੇ ਥੱਲੇ ਹੱਥ ਵੀ ਨਹੀਂ ਲਾਉਂਦੇ। ਜਿਹੜਾ ਹਜ਼ੂਰੀਆ, ਜਿਹੜੇ ਬੱਚਿਆਂ ਨੇ ਮਹਾਰਾਜ ਦੀ ਸੇਵਾ ਕਰਨੀ ਹੁੰਦੀ ਹੈ ਨਾ ਆ ਕੇ, ਤੇ ਉਹ ਹਜ਼ੂਰੀਆ ਥੱਲੇ ਰੱਖ ਕੇ ਤੇ ਫੇਰ ਨਮਸਕਾਰ ਕਰਦੇ ਆ। ਭਾਵ ਕਿ ਜਦੋਂ ਮਹਾਰਾਜ ਦੇ ਤਾਬਿਆ ਬਹਿਣਾ ਵਾ ਜਾਂ ਮਹਾਰਾਜ ਦੇ ਰੁਮਾਲਾ ਸਾਹਿਬ ਦੀ ਸੇਵਾ ਕਰਨੀ ਆ, ਇਹ ਨਹੀਂ ਆ ਵੀ ਕਿਸੇ ਨੇ ਮੂੰਹ ਨੂੰ ਹੱਥ ਲਾ ਲਿਆ, ਕਿਸੇ ਨੇ ਕੰਨ ਨੂੰ ਹੱਥ ਲਾ ਲਿਆ, ਕਿਸੇ ਨੇ ਖੁਰਕ ਲਿਆ। ਨਾ, ਵੇਖਿਓ ਤੁਸੀਂ ਕਦੇ ਬੱਚੇ ਐਂ ਜੋ ਵੀ ਕਰਨਾ ਹਜ਼ੂਰੀਏ ਨਾਲ ਕਰਨਗੇ, ਹਜ਼ੂਰੀਏ ਨਾਲ ਖੁਰਕਣਗੇ, ਹਜ਼ੂਰੀਆ ਮਤਲਬ ਮੂੰਹ ਪੂੰਝਣਾ ਹਜ਼ੂਰੀਏ ਨਾਲ। ਤੇ ਨਹੀਂ ਤੇ ਆਪਾਂ ਆਮ ਹੀ ਅਕਸਰ ਹੀ ਵੇਖਿਆ ਵਾ ਗ੍ਰੰਥੀ ਸਿੰਘਾਂ ਨੂੰ ਵੀ ਥੱਲੇ ਹੱਥ ਲਾਉਂਦੇ ਆ, ਉਹ ਜਾ ਕੇ ਆਪਾਂ ਚੌਰ ਸਾਹਿਬ ਕਰਨ ਲੱਗ ਪੈਂਦੇ ਹਾਂ, ਉਹੋ ਹੀ ਆਪਾਂ ਮਹਾਰਾਜ ਦੇ ਅੰਗਾਂ ਨੂੰ ਲਾਉਂਦੇ ਹਾਂ। ਤੇ ਚਲੋ ਸੁੱਚਮ ਤੇ ਨਹੀਂ ਰਹਿ ਸਕਦੀ, ਪਰ ਜਿੰਨਾ ਵੀ ਇਹ ਸਤਿਕਾਰ ਆ ਸਤਿਗੁਰਾਂ ਦਾ ਕਰਨਾ ਚਾਹੀਦਾ ਵਾ ਜਿੰਨਾ ਹੋ ਸਕੇ। ਤੇ ਇਹ ਟਕਸਾਲ ਦੀ ਜਿਹੜੀ ਮਰਿਆਦਾ ਵਾ, ਟਕਸਾਲ ਦੀ ਮਰਿਆਦਾ ਤੇ ਇਹੋ ਜਿਹੀ ਆ, ਜਿਵੇਂ ਗ੍ਰੰਥੀ ਸਿੰਘ ਦਾ ਕਿਤੇ ਭੁਲੇਖੇ ਨਾਲ ਵੀ ਕਛਹਿਰੇ ਨੂੰ ਹੱਥ ਲੱਗ ਗਿਆ, ਮਹਾਰਾਜ ਦੀ ਤਾਬਿਆ ਬਹਿ ਕੇ ਜੇ ਬਾਣੀ ਪੜ੍ਹਦਾ, ਜੇ ਕਛਹਿਰੇ ਨੂੰ ਹੱਥ ਲੱਗ ਗਿਆ ਤੇ ਉਹ ਹੱਥ ਓਨਾ ਚਿਰ ਮਹਾਰਾਜ ਦੇ ਅੰਗਾਂ ਨੂੰ ਨਹੀਂ ਲੈਣਾ ਜਿੰਨਾ ਚਿਰ ਜਲ ਵਰਤ ਨਾ ਲਿਆ। ਤੇ ਟਕਸਾਲ ਦੀ ਮਰਿਆਦਾ ਜਿਹੜੀ ਇਹੋ ਜਿਹੀ ਆ। ਤੇ ਸਤਿਗੁਰੂ ਬੱਚਿਆਂ ਦੇ ਸੀਸ 'ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਹੀ ਬੱਚਿਆਂ ਨੂੰ ਸੇਵਾ ਕਰਨ ਦਾ ਬਲ ਉੱਦਮ ਬਖਸ਼ਣ। ਆਹ ਵੇਖ ਲਓ, ਇਹ ਸਾਡੇ ਨਗਰ ਦੇ ਬੱਚੇ ਆ, ਇਹ ਉਹਨਾਂ ਦੀਆਂ ਹੀ ਤਿਆਰੀਆਂ ਵਾ, ਉਹਨਾਂ ਦੀਆਂ ਹੀ ਇਹ ਸਜਾਵਟਾਂ ਵਾ। ਤੇ ਆਹ ਜਿਹੜੇ ਸ਼ਸਤਰ ਬਸਤਰ ਉਹਨਾਂ ਨੇ ਆਪੇ ਲਿਆ ਕੇ ਲਾਏ ਆ। ਤੇ ਹੁਣ ਜਿਵੇਂ ਗੁਰੂ ਨਾਨਕ ਸਾਹਿਬ ਜੀ ਦਾ ਅੱਜ ਨਗਰ ਕੀਰਤਨ ਆ, ਜਨਮ ਦਿਹਾੜੇ ਦੀ ਖੁਸ਼ੀ ਵਿੱਚ, ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ, ਤੇ ਉਹ ਸਾਰਾ ਜਿਹੜਾ ਪ੍ਰਬੰਧ ਆ ਸਾਡੇ ਬੱਚੇ ਕਰ ਰਹੇ ਆ। ਬੜੀ ਬੜੀ ਖੁਸ਼ੀ ਆਉਂਦੀ ਆ ਤੇ ਬੜੀ ਹੀ ਚੜ੍ਹਦੀ ਕਲਾ ਵਾ। ਸਤਿਗੁਰੂ ਇਸੇ ਤਰ੍ਹਾਂ ਹੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।